ਸਿੱਖ ਸ਼ਰਧਾਲੂ, ਖਾਸ ਕਰਕੇ ਨਾਨਕ ਨਾਮ ਲੇਵਾ ਸੰਗਤ ਨੂੰ ਧਿਆਨ ਵਿੱਚ ਰੱਖਦੇ ਹੋਏ ਕੇਂਦਰ ਸਰਕਾਰ ਵੱਲੋਂ ਜਿਹੜੇ ਪੰਜ ਤਖ਼ਤ ਸਹਿਬਾਨ ਨੂੰ ਲੈ ਕੇ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ, ਇਹਦਾ ਮੰਤਵ ਕੀ ਆ, ਜਾਂ ਸ਼ਰਧਾ ਜਾਂ ਫਿਰ ਸਿਆਸੀ ਮੰਤਵ ਆ? ਗੱਲ ਅੱਜ ਇਹੀ ਕਰਾਂਗੇ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਪੰਜ ਤਖ਼ਤ ਸਹਿਬਾਨ, ਜਿਹੜੇ ਸਿੱਖ ਧਰਮ ਵਾਸਤੇ, ਸਿੱਖ ਪੰਥ ਵਾਸਤੇ, ਸਿੱਖ ਕੌਮ ਵਾਸਤੇ ਸਰਵ ਉੱਚਤਾ ਔਰ ਆਦਰ ਸਹਿਤ ਜਿਹੜੇ ਲੰਮੇ ਸਮੇਂ ਤੋਂ ਸਿੱਖ ਸ਼ਰਧਾਲੂਆਂ ਦੇ ਵਿੱਚ ਉਹਨਾਂ ਦਾ ਇੱਕ ਆਪਣਾ ਅਹਿਸਾਸ ਆ, ਉਹਨੂੰ ਲੈ ਕੇ ਜਿਹੜੀਆਂ ਹਰ ਤਰ੍ਹਾਂ ਦੇ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ, ਉਹਦੇ ਤੇ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਦੀਆਂ ਪੰਜ ਤਖ਼ਤ ਸਹਿਬਾਨ ਨੂੰ ਜੋੜਨ ਵਾਲੀਆਂ ਇਹਨਾਂ ਵਿਆਪਕ ਪਹਿਲ ਕਦਮੀਆਂ ਧਾਰਮਿਕ ਸਮਾਵੇਸ਼ ਨੂੰ ਵਧਾਉਣ ਲਈ ਇੱਕ ਇਤਿਹਾਸਕ ਵਚਨਬੱਧਤਾ ਨੂੰ ਦਰਸਾਉਂਦੀਆਂ ਨੇ, ਜੋ ਦਹਾਕਿਆਂ ਦੀ ਉਪੇਖਾ ਤੋਂ ਇੱਕ ਮਹੱਤਵਪੂਰਨ ਵਖਰੇਵੇਂ ਨੂੰ ਵੀ ਚਿੰਨ੍ਹਿਤ ਕਰਦੀਆਂ ਨੇ। ਸੜਕ ਦੀ ਗੱਲ ਕੀਤੀ ਜਾਵੇ, ਸੜਕੀ ਆਵਾਜਾਈ ਦੀ ਗੱਲ ਕੀਤੀ ਜਾਵੇ ਜਾਂ ਰੇਲ ਆਵਾਜਾਈ ਦੀ ਗੱਲ ਕੀਤੀ ਜਾਂ ਹੁਣ ਕਿ ਹਵਾਈ ਨੈਟਵਰਕ ਦੀ ਗੱਲ ਕੀਤੀ ਜਾਵੇ, ਤਾਂ ਪੰਜ ਤਖ਼ਤ ਸਹਿਬਾਨਾਂ ਨੂੰ ਇਹ ਜਿਹੜੀਆਂ ਅਲੱਗ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਉਹਨੂੰ ਜੋੜਨ ਪਿੱਛੇ ਜਿਹੜੀ ਗੱਲ ਕੀਤੀ ਜਾ ਰਹੀ ਆ, ਉਹਦੇ ਪਿੱਛੇ ਹੀ ਕਿ ਇੱਕ ਸ਼ਰਧਾ ਜਾਂ ਫਿਰ ਸਿਆਸੀ ਮੰਤਵ ਨੇ। ਗੱਲ ਕਰਦੇ ਕਿ ਇਹਨਾਂ ਨੈਟਵਰਕਾਂ ਵਿੱਚ ਜਿਹੜੀ ਰਣਨੀਤਿਕ ਬੁਨਿਆਦੀ ਢਾਂਚੇ ਦੇ ਨਿਵੇਸ਼ਾਂ ਰਾਹੀਂ ਕੇਂਦਰ ਸਰਕਾਰ ਸਿੱਖ ਸ਼ਰਧਾਲੂਆਂ, ਖਾਸ ਕਰਕੇ ਨਾਨਕ ਨਾਮਲੇਵਾ ਸੰਗਤ ਦੀ ਅੰਮ੍ਰਿਤਸਰ, ਪਟਨਾ ਸਾਹਿਬ, ਦਮਦਮਾ ਸਾਹਿਬ ਅਤੇ ਨੰਦੇੜ ਸਾਹਿਬ ਵਿੱਚ ਸਥਿਤ ਇਹਨਾਂ ਪਵਿੱਤਰ ਤਖਤ ਸਹਿਬਾਨਾਂ ਤੱਕ ਪਹੁੰਚ ਵਿੱਚ ਆਈਆਂ ਚੁਣੌਤੀਆਂ ਨੂੰ ਵਿਵਸਥਿਤ ਢੰਗ ਨਾਲ ਜਿਹੜਾ ਵਾ ਹੱਲ ਕਰਨ ਦੀ ਯਤਨ ਹੋ ਰਹੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਅਧਿਆਤਮਿਕ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਦਾ ਇਹਨਾਂ ਤਖਤਾਂ ਦੇ ਖੁੱਲ੍ਹੇ ਦਰਸ਼ਨਾਂ ਦੇ ਨਾਲ ਨਾਲ ਧਾਰਮਿਕ ਸੈਰ ਸਪਾਟੇ ਨੂੰ ਉਤਸ਼ਾਹਿਤ ਵੀ ਕਰਦਾ ਹੈ ਤੇ ਨਾਲ ਦੀ ਨਾਲ ਆਰਥਿਕ ਸੰਭਾਵਨਾ ਵੀ ਬਣ ਚੁੱਕੀ ਹੈ। ਸੰਪੂਰਨ ਇਸ ਸਮਝ ਨੂੰ ਵੀ ਦਰਸਾਇਆ ਜਾ ਰਿਹਾ ਗਿਆ। ਪੰਜ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਅਤੇ ਦਮਦਮਾ ਸਾਹਿਬ ਬਠਿੰਡਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਸ਼੍ਰੀ ਹਜੂਰ ਸਾਹਿਬ ਨੰਦੇੜ ਸਾਹਿਬ ਅਤੇ ਪਟਨਾ ਸਾਹਿਬ ਬਿਹਾਰ ਵਿੱਚ ਜਿਹੜੇ ਸਿੱਖ ਕੌਮ, ਸਿੱਖ ਪੰਥ ਦੀਆਂ ਸਭ ਤੋਂ ਅਹਿਮ ਸਥਾਨ ਵਜੋਂ ਜਿਹੜਾ ਵਾ ਇੱਕ ਆਪਣੇ ਆਪ 'ਚ ਇੱਕ ਦੁਨੀਆ ਭਰ ਤੋਂ ਜਿਹੜੇ ਲੋਕ ਹਰ ਸਾਲ ਲੱਖਾਂ ਜਿਹੜੇ ਲੋਕ ਨੇ ਦੁਨੀਆ ਭਰ ਦੇ ਵਿੱਚੋਂ ਉਹ ਨਤਮਸਤਕ ਹੁੰਦੇ ਨੇ। ਤੇ ਇਹ ਜਿਹੜੇ ਪੰਜ ਤਖਤ ਸਾਹਿਬਾਨ ਨੇ, ਇਹ ਸਿੱਖ ਪੰਥ ਵਾਸਤੇ, ਸਿੱਖ ਕੌਮ ਵਾਸਤੇ ਹਮੇਸ਼ਾ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਰਹੇ ਨੇ। ਸਰਕਾਰ ਨੇ ਇਹਨਾਂ ਇਤਿਹਾਸਕ ਅਤੇ ਧਾਰਮਿਕ ਅਸਥਾਨਾਂ ਨੂੰ ਪ੍ਰਮੁੱਖ ਸ਼ਹਿਰਾਂ ਨਾਲ ਜੋੜਨ ਵਾਲੇ ਰੇਲ, ਸੜਕ ਅਤੇ ਹਵਾਈ ਨੈਟਵਰਕ ਰਾਹੀਂ ਬਿਹਤਰ ਸੇਵਾਵਾਂ ਪ੍ਰਦਾਨ ਨੂੰ ਵੀ ਪਹਿਲ ਦਿੱਤੀ ਜਾ ਰਹੀ ਹੈ, ਜਿਸ ਨਾਲ ਧਾਰਮਿਕ ਸੈਰ ਸਪਾਟੇ ਦੇ ਵਿਕਾਸ ਨੂੰ ਤਰਜੀਹ ਦੇਣ ਵਾਲੀਆਂ ਨੀਤੀਆਂ ਵਿੱਚ ਵੀ ਇਸ ਵਕਾਲਤ ਨੂੰ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਹੋ ਰਹੀ ਆ। ਅਗਰ ਗੱਲ ਕੀਤੀ ਜਾਵੇ ਤਾਂ ਮੁੰਬਈ ਜਲਵੰਦਨਾ ਜਿਹੜੇ ਵੰਦੇ ਭਾਰਤ ਐਕਸਪ੍ਰੈਸ ਉਹਦੀ ਗੱਲ ਕੀਤੀ ਜਾਵੇ ਤਾਂ ਨੰਦੇੜ ਤੱਕ ਵਧਾਉਣਾ, ਮਤਲਬ ਤਖਤ ਸ੍ਰੀ ਹਜੂਰ ਸਾਹਿਬ ਤੱਕ ਇਸ ਸੇਵਾਵਾਂ ਵਿੱਚ ਸੁਧਾਰ ਦੀ ਇੱਕ ਮਹੱਤਵਪੂਰਨ ਜਿਹੜੀ ਹੈ ਪ੍ਰਾਪਤੀ ਜਿਹੜੇ ਨੇ ਉਹ ਸ਼ਰਧਾਲੂ ਦੱਸ ਰਹੇ ਹੈਗੇ ਨੇ। ਇਹ ਸੇਵਾਵਾਂ ਜਿਹੜੀ ਆ, ਇਹ ਤੇਜ਼ ਰਫ਼ਤਾਰ ਰੇਲ ਸੇਵਾ ਜਿਹੜੀ ਆ, ਜਿਸ ਦਾ ਉਦਘਾਟਨ ਹਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਵੀਡੀਓ ਕਾਨਫਰੰਸਿੰਗ ਰਾਹੀਂ ਕੀਤਾ ਸੀ ਅਤੇ ਮੁੰਬਈ ਅਤੇ ਸਿੱਖ ਧਰਮ ਦੇ ਸਭ ਤੋਂ ਪਵਿੱਤਰ ਸਥਾਨਾਂ ਵਿੱਚੋਂ ਇੱਕ ਵਿਚਕਾਰ ਇਹ ਜਿਹੜੀ ਆ ਇਹ ਜਿਹੜੀ ਸੇਵਾਵਾਂ ਜਿਹੜੀਆਂ ਵਾ ਉਹ ਸ਼ੁਰੂ ਕੀਤੀ ਗਈ ਸੀ। ਵੰਦੇ ਭਾਰਤ ਸੇਵਾ ਦੀ ਅਗਰ ਗੱਲ ਕੀਤੀ ਜਾਵੇ ਤਾਂ ਜੋ ਮੁੰਬਈ ਅਤੇ ਪੱਛਮੀ ਭਾਰਤ ਦੇ ਸ਼ਰਧਾਲੂਆਂ ਨੂੰ ਹਜੂਰ ਸਾਹਿਬ ਦੀ ਆਰਾਮਦਾਇਕ ਤੀਰਥ ਯਾਤਰਾ ਕਰਨ ਦੀ ਜਿਹੜੀ ਆ ਸਹੂਲਤ ਦਿੰਦੀ ਆ, ਜਿਸ ਨਾਲ ਯਾਤਰਾ ਦਾ ਸਮਾਂ ਵੀ ਮਹੱਤਵਪੂਰਨ ਤੌਰ ਤੇ ਘਟਦਾ ਤੇ ਨਾਲ ਹੀ ਸਮੁੱਚਾ ਆਤਮਿਕ ਅਨੁਭਵ ਵੀ ਸ਼ਰਧਾਲੂਆਂ ਨੂੰ ਪ੍ਰਾਪਤ ਹੁੰਦਾ ਹੈ ਅਤੇ ਇਸੇ ਤਰ੍ਹਾਂ ਆਸ-ਪਾਸ ਦੇ ਖੇਤਰਾਂ ਦੇ ਸ਼ਰਧਾਲੂਆਂ ਨੂੰ ਵੀ ਲਾਭ ਮਿਲਦਾ, ਜੋ ਉੱਚ ਸਥਾਨ ਦਾ ਜਿਹੜਾ ਵਾ ਇਹਨਾਂ ਸਥਾਨਾਂ ਦਾ ਜਾਂ ਇੱਥੇ ਜੋ ਨਤਮਸਤਕ ਹੋਣਾ ਚਾਹੁੰਦੇ ਨੇ ਉਹਨਾਂ ਦਾ ਧਾਰਮਿਕ ਤੌਰ ਤੇ ਜਿਹੜਾ ਵਾ ਦੌਰਾ ਕਰਨਾ ਚਾਹੁੰਦੇ ਨੇ, ਜਿੱਥੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਤਮ ਸੰਸਕਰਨ ਜਿਹੜਾ ਵਾ ਉਹ ਪੂਰਾ ਕੀਤਾ ਸੀ। ਨੰਦੇੜ ਸਾਹਿਬ ਦੀ ਅਗਰ ਗੱਲ ਕੀਤੀ ਜਾਵੇ ਤੇ ਇੱਥੇ ਫਲਾਈਟ ਸੇਵਾ ਨੂੰ ਨੇੜਲੇ ਹਵਾਈ ਅੱਡਿਆਂ ਸਮੇਤ ਹੈਦਰਾਬਾਦ ਅਤੇ ਔਰੰਗਾਬਾਦ ਰਾਹੀਂ ਵੀ ਜਿਹੜਾ ਵਾ ਉਹ ਸੁਧਾਰਿਆ ਗਿਆ ਹੈਗਾ, ਜਿਸ ਨਾਲ ਤਖਤ ਸਾਹਿਬ ਤੱਕ ਸੁਵਿਧਾਜਨਕ ਅਗਲੀ ਸਹੂਲਤ ਵੀ ਮਿਲਦੀ ਹੈ। ਕਈ ਏਅਰਲਾਈਨਾਂ ਹੁਣ ਰੈਗੂਲਰ ਸੇਵਾਵਾਂ ਸੰਚਾਲਿਤ ਕਰ ਰਹੀਆਂ ਨੇ, ਜੋ ਇਸ ਪਵਿੱਤਰ ਸਥਾਨ ਤੱਕ ਸ਼ਰਧਾਲੂਆਂ ਦੀ ਪਹੁੰਚ ਨੂੰ ਵੀ ਸਹੂਲਤ ਦਿੰਦੀਆਂ ਨੇ, ਜਿੱਥੇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਅੰਤਮ ਸਾਲ ਬਿਤਾਏ ਸਨ। ਬਠਿੰਡਾ ਹਵਾਈ ਅੱਡਾ ਵੀ ਇੱਕ ਰਣਨੀਤਿਕ ਕੇਂਦਰ ਵਜੋਂ ਉੱਭਰ ਰਿਹਾ, ਜੋ ਵੱਖ-ਵੱਖ ਸਥਾਨਾਂ ਨੂੰ ਜੋੜਨ ਵਾਲੀਆਂ ਫਲਾਈਟਾਂ ਦੀ ਪੇਸ਼ਕਸ਼ ਕਰ ਰਿਹਾ, ਜੋ ਤਖਤਾਂ ਦੇ ਧਾਰਮਿਕ ਦੌਰੇ ਨੂੰ ਸਹੂਲਤ ਦਿੰਦੇ ਹਨ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਸਥਿਤ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਿਆਂ ਤੋਂ ਸਿੱਧੀਆਂ ਫਲਾਈਟਾਂ ਨਾਲ ਵੀ ਇਹ ਧਾਰਮਿਕ ਤੌਰ ਤੇ ਜਾਂ ਸ਼ਾਂਤਿਕ ਤੌਰ ਤੇ ਗੱਲ ਕੀਤੀ ਜਾਵੇ ਤਾਂ ਸਹੂਲਤਾਂ ਪ੍ਰਦਾਨ ਹੋ ਰਹੀਆਂ ਨੇ, ਜੋ ਕਈ ਸਥਾਨਾਂ ਤੱਕ ਤੀਰਥ ਯਾਤਰਾ ਨੂੰ ਵੀ ਸਹੂਲਤ ਦਿੰਦੀਆਂ ਨੇ। ਸ਼ਰਧਾਲੂ ਅਨੁਕੂਲਿਤ ਆਵਾਜਾਈ ਨੈਟਵਰਕ ਰਾਹੀਂ ਸਾਰੇ ਤਖਤਾਂ ਵਿਚਕਾਰ ਬੜੇ ਆਰਾਮਦਾਇਕ ਨਾਲ ਯਾਤਰਾ ਕਰ ਰਹੇ ਨੇ, ਇਹ ਵੀ ਦੱਸਿਆ ਜਾ ਰਿਹਾ ਹੈਗਾ। ਵੱਖ-ਵੱਖ ਸਥਾਨਾਂ ਵਿਚਕਾਰ ਹਵਾਈ ਰੂਟ ਵਿਕਲਪ ਵੀ ਜਿਹੜਾ ਵਾ ਉਹ ਉਪਲਬਧ ਹੈ, ਜਿਸ ਵਿੱਚ ਦਿੱਲੀ, ਹੈਦਰਾਬਾਦ ਅਤੇ ਹੋਰ ਪ੍ਰਮੁੱਖ ਹਵਾਈ ਅੱਡਿਆਂ ਰਾਹੀਂ ਫਲਾਈਟਾਂ ਵੀ ਸ਼ਾਮਲ ਹਨ। ਇਸ ਤੋਂ ਇਲਾਵਾ ਰਵਾਇਤੀ ਆਵਾਜਾਈ ਢੰਗ ਦੇ ਮੁਕਾਬਲੇ ਕੁੱਲ ਯਾਤਰਾ ਸਮੇਂ ਨੂੰ ਵੀ ਮਹੱਤਵਪੂਰਨ ਤੇ ਜਿਹੜੀ ਆ ਉਹ ਘਟਾ ਰਹੀ ਹੈਗੀ ਆ, ਕਿਉਂਕਿ ਜੋ ਹਵਾਈ ਯਾਤਰਾ ਵਾ ਉਹ ਲਾਜ਼ਮੀ ਤੌਰ ਤੇ ਜਿਹੜੀ ਆ ਵਾ ਜਿਹੜਾ ਸ਼ਰਧਾਲੂ ਆ ਉਹ ਸਮੇਂ ਸਿਰ ਆ ਵੀ ਜਾ ਸਕਦਾ, ਸਮੇਂ ਸਿਰ ਜਾ ਵੀ ਸਕਦਾ, ਨਤਮਸਤਕ ਹੋ ਕੇ ਖੁੱਲ੍ਹੇ ਦਰਸ਼ਨ ਦੀਦਾਰ ਕਰਕੇ ਉਹ ਸਮੇਂ ਨਾਲ ਜਿਹੜਾ ਵਾ ਆ ਜਾ ਸਕਦਾ ਹੈ। ਅਗਰ ਬਠਿੰਡਾ ਤੇ ਅੰਮ੍ਰਿਤਸਰ ਵਿਚਕਾਰ ਗੱਲ ਕੀਤੀ ਜਾਵੇ ਤਾਂ 154 ਕਿਲੋਮੀਟਰ ਦੀ ਦੂਰੀ ਇਹ ਦਰਸਾਉਂਦੀ ਹੈ ਤੇ ਕਿਵੇਂ ਰਣਨੀਤਿਕ ਬੁਨਿਆਦੀ ਢਾਂਚੇ ਦੇ ਸੁਧਾਰ ਪੰਜਾਬ ਅੰਦਰ ਹੀ ਜਿਹੜੇ ਤਖਤ ਸਾਹਿਬਾਨ ਨੇ ਉਹਨਾਂ ਦੀ ਸਹੂਲਤ ਨੂੰ ਇਹ ਜਿਹੜਾ ਵਾ ਆਵਾਜਾਈ ਉਹ ਘਟਾਉਂਦੀ ਹੈ, ਜਿਸ ਨਾਲ ਸ਼ਰਧਾਲੂ ਇੱਕ ਹੀ ਤੀਰਥ ਯਾਤਰਾ ਦੌਰਾਨ ਕਈ ਤਖਤਾਂ ਦੇ ਜਿਹੜੇ ਉਹ ਦੌਰਾ ਕਰ ਸਕਦੇ ਨੇ। ਇਸੇ ਤਰ੍ਹਾਂ ਕਈ ਰਾਜ ਪਹਿਲ ਕਦਮੀਆਂ ਕੇਂਦਰੀ ਯਤਨਾਂ ਨੂੰ ਵੀ ਪੂਰਕ ਕਰਦੀਆਂ ਨੇ ਤੇ ਸਾਰੇ ਤਖਤ ਸਾਹਿਬਾਨ, ਪੰਜ ਤਖਤ ਮਤਲਬ ਪੰਜ ਤਖਤਾਂ ਦੀ ਤੀਰਥ ਯਾਤਰਾ ਕਰਨ ਵਾਲੇ ਸਿੱਖ ਸ਼ਰਧਾਲੂਆਂ ਤੇ ਨਾਨਕ ਨਾਮ ਲੇਵਾ ਸੰਗਤ ਨੂੰ ਵੀ ਸਮਰਥਨ ਕਰਦੀਆਂ ਹੈ। ਕੇਂਦਰ ਸਰਕਾਰ ਦੀ ਤਖਤਾਂ ਪ੍ਰਤੀ ਜਾਂ ਸਿੱਖ ਕੌਮ ਪ੍ਰਤੀ ਸ਼ਰਧਾ ਤੇ ਵਚਨਬੱਧਤਾ ਵੀ ਇੱਕ ਵਾਰ ਦੀ ਪਹਿਲ ਕਦਮੀ ਦੀ ਬਜਾਏ ਇੱਕ ਨਿਰੰਤਰ ਵਿਕਾਸ ਪ੍ਰਕਿਰਿਆ ਨੂੰ ਵੀ ਦਰਸਾ ਰਹੀ ਹੈਗੀ ਹੈ ਤੇ ਵਾਧੂ ਰੇਲ ਸੇਵਾਵਾਂ ਲਈ ਸੰਭਾਵਨਾ ਇਹ ਵੀ ਅਧਿਐਨ ਸੰਕੇਤ ਦਿੰਦੇ ਹਨ ਕਿ ਇਹਨਾਂ ਸੇਵਾਵਾਂ ਵਿੱਚ ਹੋਰ ਵੀ ਸੁਧਾਰ ਕੀਤੇ ਜਾ ਸਕਦੇ ਹਨ ਤੇ ਨਾਲ ਦੀ ਨਾਲ ਇਹਨਾਂ ਸੁਧਾਰਾਂ ਵਿੱਚ ਹੋਰ ਜਾਂ ਸਿੱਖ ਸ਼ਰਧਾਲੂਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀਆਂ ਜ਼ਰੂਰਤਾਂ ਅਤੇ ਬੁਨਿਆਦੀ ਢਾਂਚੇ ਦੀਆਂ ਸਮਰੱਥਾਵਾਂ ਦੇ ਆਧਾਰ ਉੱਤੇ ਵੀ ਵਿਸਤਾਰ ਕੀਤਾ ਜਾ ਸਕਦਾ ਹੋਰ ਵਧੇਰੇ ਢੰਗ ਦੇ ਨਾਲ। ਸ਼੍ਰੀ ਨੰਦੇੜ ਸਾਹਿਬ ਅਤੇ ਸ਼੍ਰੀ ਅੰਮ੍ਰਿਤਸਰ ਦੇ ਵਿਚਕਾਰ ਵੰਦੇ ਭਾਰਤ ਜਿਹੜੀ ਸੇਵਾ ਵਾ, ਰੇਲ ਸੇਵਾ, ਉਹਦਾ ਵਿਸਤਾਰ ਵਰਗੀਆਂ ਪਹਿਲ ਕਦਮੀਆਂ ਦੀ ਜਿਹੜੀ ਹੋਰ ਸਫਲਤਾ ਜਿਹੜੀ ਆ ਹੋਰ ਤਖਤ ਸਥਾਨਾਂ ਲਈ ਸਮਾਨ ਸਹੂਲਤਾਂ ਸੁਧਾਰਨਾ ਦਾ ਇੱਕ ਮਾਡਲ ਵੀ ਪ੍ਰਦਾਨ ਕਰਦੀ ਹੈਗੀ ਆ। ਔਰ ਨਾਲ ਦੀ ਨਾਲ ਸਰਕਾਰ ਦੇ ਇਸ ਰਣਨੀਤਿਕ ਨਿਵੇਸ਼ ਰਾਹੀਂ ਵਿਆਪਕ ਪੰਜਾਬ ਅੰਦਰ ਤਖਤ ਸਾਹਿਬਾਨ ਵਿਚਕਾਰ ਜਿਹੜੀਆਂ ਸੇਵਾਵਾਂ ਉਹ ਜਿਹੜੀਆਂ ਸ਼ੁਰੂ ਕੀਤੀਆਂ ਜਾ ਰਹੀਆਂ, ਉਹਦੇ ਵਿੱਚ ਵੀ ਨਿਰੰਤਰ ਸੁਧਾਰ ਦੀ ਵੀ ਹੋਰ ਮੰਗ ਵਧੇਗੀ, ਜਿਸ ਉੱਤੇ ਵੀ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਕੇਂਦਰ ਸਰਕਾਰ ਦਾ ਸਿੱਖ ਪੰਥ ਦੇ ਨਾਲ ਪੰਜ ਤਖਤ ਸਾਹਿਬਾਨ ਵਿਚਕਾਰ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ, ਉਹਨਾਂ ਨੂੰ ਲੈ ਕੇ ਜਿਹੜੇ ਅਗਰ ਗੱਲ ਕੀਤੀ ਜਾਵੇ ਤਾਂ ਬਹੁ ਪਹਿਲੂਆਂ ਵਾਲਾ ਢੰਗ ਭਾਰਤ ਦੇ ਧਾਰਮਿਕ ਸੈਰ ਸਪਾਟੇ ਦੇ ਨਾਲ ਨਾਲ ਬੁਨਿਆਦੀ ਢਾਂਚੇ ਦੀ ਵੀ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਪਰਿਵਰਤਨਸ਼ੀਲ ਵੀ ਦਰਸਾ ਰਿਹਾ ਹੈ। ਰੇਲ, ਸੜਕ ਅਤੇ ਹਵਾਈ ਯਾਤਰਾ ਵਿੱਚ ਜਿਹੜੀਆਂ ਸਹੂਲਤਾਂ ਸ਼ੁਰੂ ਹੋਈਆਂ ਨੇ, ਅਗਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਦੌਰਾਨ ਰਣਨੀਤਿਕ ਨਿਵੇਸ਼ਾਂ ਰਾਹੀਂ, ਜਿਸ ਵਿੱਚ ਸ਼੍ਰੀ ਨੰਦੇੜ ਸਾਹਿਬ ਅਤੇ ਅੰਮ੍ਰਿਤਸਰ ਨੂੰ ਲੈ ਕੇ ਜੋ ਵੰਦੇ ਭਾਰਤ ਸੇਵਾਵਾਂ ਜਾਂ ਚੰਡੀਗੜ੍ਹ ਪਟਨਾ ਅਤੇ ਦਿੱਲੀ ਬਠਿੰਡਾ ਰੂਟਾਂ ਰਾਹੀਂ ਜਿਹੜੇ ਹੋਰ ਜਿਹੜੀਆਂ ਫਲਾਈਟ ਸੇਵਾਵਾਂ ਵਾ, ਇਸ ਦੇ ਨਾਲ ਹੀ ਅਗਰ ਨੰਦੇੜ ਸਾਹਿਬ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਹੋਰ ਜਿਹੜੀ ਸੁਧਰੀ ਹਵਾਈ ਜਿਹੜੀਆਂ ਸੇਵਾਵਾਂ ਸ਼ਾਮਲ ਆ, ਉਹਦੇ 'ਚ ਵੀ ਹੋਰ ਸੁਧਾਰ ਕੀਤਾ ਜਾ ਸਕਦਾ। ਪਰ ਫਿਰ ਵੀ ਜਿਹੜੇ ਸ਼ਰਧਾਲੂ ਨੇ ਉਹਨਾਂ ਵਾਸਤੇ ਜਿਹੜੀਆਂ ਵਿਆਪਕ ਸੇਵਾਵਾਂ ਜਿਹੜੀਆਂ ਸ਼ੁਰੂ ਹੋਈਆਂ, ਉਹਨੂੰ ਲੈ ਕੇ ਵੀ ਜਿਹੜੇ ਸ਼ਰਧਾਲੂ ਉਹ ਖੁਸ਼ ਨੇ। ਅਗਰ ਗੱਲ ਕੀਤੀ ਜਾਵੇ, ਕੇਂਦਰ ਸਰਕਾਰ ਇਹ ਵੀ ਸੁਨਿਸ਼ਚਿਤ ਕਰ ਰਹੀ ਹੈ ਕਿ ਇਹ ਪਵਿੱਤਰ ਸਥਾਨ ਉਹਨਾਂ ਸ਼ਰਧਾਲੂਆਂ ਦੀ ਪਹੁੰਚ ਤੱਕ ਜਿਹੜੇ ਨੇ ਇਹ ਹੋਰ ਜਿਹੜੀਆਂ ਸਹੂਲਤਾਂ ਜਿਹੜੀਆਂ ਪ੍ਰਦਾਨ ਕੀਤੀਆਂ ਜਾ ਸਕਦੀਆਂ, ਜੋ ਉਹਨਾਂ ਦਾ ਹੱਕ ਬਣਦਾ ਹੈਗਾ।
ਇਹਨਾਂ ਸੇਵਾਵਾਂ ਵਿੱਚ ਨਾ ਸਿਰਫ ਲੱਖਾਂ ਸ਼ਰਧਾਲੂਆਂ ਦੀਆਂ ਅਧਿਆਤਮਕ ਜ਼ਰੂਰਤਾਂ ਨੂੰ ਪੂਰਾ ਕਰਦੀ ਹੈ, ਸਗੋਂ ਭਾਰਤ ਦੇ ਵਿਭਿੰਨ ਧਾਰਮਿਕ ਵਿਰਸੇ ਨੂੰ ਮਾਨਤਾ ਅਤੇ ਸਮਾਨਤਾ ਦੇਣ ਵਾਲੇ ਵੀ ਸਮਾਵੇਸ਼ੀ ਵਿਕਾਸ ਪ੍ਰਤੀ ਸਰਕਾਰ ਦੀ ਵਚਨਬੱਧਤਾ ਨੂੰ ਵੀ ਦਰਸਾਉਂਦੇ ਨੇ। ਜਿਵੇਂ ਜਿਵੇਂ ਬੁਨਿਆਦੀ ਢਾਂਚੇ ਦੇ ਸੁਧਾਰ ਵਿਸਤਾਰ ਕਰਦੇ ਜਾਣਗੇ, ਉਵੇਂ ਉਵੇਂ ਦੱਸਿਆ ਜਾ ਰਿਹਾ ਕਿ ਸ਼ਰਧਾਲੂ ਇੱਕ ਅਜਿਹੇ ਯੁੱਗ ਦੀ ਉਮੀਦ ਵੀ ਕਰ ਸਕਦੇ ਨੇ ਕਿ ਜਿੱਥੇ ਸਾਰੇ ਪੰਜ ਤਖਤਾਂ ਦੀ ਤੀਰਥ ਯਾਤਰਾ ਵਧੇਰੇ ਸੁਵਿਧਾਜਨਕ, ਆਰਾਮਦਾਇਕ ਅਤੇ ਅਧਿਆਤਮਕ ਤੌਰ ਤੇ ਪੂਰਨ ਹੋਵੇਗੀ। ਹੁਣ ਸਵਾਲ ਇਸ ਸਭ ਤੋਂ ਵੱਡਾ ਇਹ ਹੈ ਕਿ ਜੋ ਸੈਂਟਰ ਸਰਕਾਰ, ਖਾਸ ਕਰਕੇ ਮੋਦੀ ਪ੍ਰਸ਼ਾਸਨ ਵੱਲੋਂ ਜਿਹੜੇ ਪੰਜ ਤਖਤਾਂ ਨੂੰ ਲੈ ਕੇ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀ ਸੇਵਾਵਾਂ, ਚਾਹੇ ਸੜਕੀ ਆਵਾਜਾਈ, ਚਾਹੇ ਰੇਲਵੇ ਆਵਾਜਾਈ ਹੈ, ਚਾਹੇ ਹਵਾਈ ਸੇਵਾਵਾਂ, ਇਹਨੂੰ ਲੈ ਕੇ ਜਿਹੜੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਕੀ ਇਹ ਵੀ ਸਵਾਲ ਖੜ੍ਹੇ ਹੋ ਰਹੇ ਨੇ ਕਿ ਪੰਜਾਬ ਨੂੰ ਲੈ ਕੇ, ਸਿੱਖ ਕੌਮ ਨੂੰ ਲੈ ਕੇ ਜਾਂ 2027 ਨੂੰ ਲੈ ਕੇ ਇਹ ਜਿਹੜੇ ਕੰਮ ਹੋ ਰਹੇ ਨੇ। ਪਰ ਇੱਕ ਗੱਲ ਹੈ ਕਿ ਕੀ ਪੰਜਾਬ ਨੂੰ ਲੈ ਕੇ ਬੀਜੇਪੀ ਅਕਸਰ ਕਹਿੰਦੀ ਆ ਰਹੀ ਹੈਗੀ ਹੈ ਕਿ ਉਹ ਪੰਜਾਬੀਆਂ ਦਾ ਦਿਲ ਜਿੱਤਣਾ ਚਾਹੁੰਦੇ ਨੇ, ਤੇ ਕੀ ਦਿਲ ਜਿੱਤਣ ਵਾਸਤੇ ਇਹ ਪਹਿਲਾ ਪੜਾਅ ਹੈ? ਪਰ ਫਿਲਹਾਲ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਜਾ ਰਹੀਆਂ ਵਾ, ਖਾਸ ਕਰਕੇ ਜਿਹੜੇ ਸਿੱਖ ਸ਼ਰਧਾਲੂ ਜਾਂ ਨਾਨਕ ਨਾਮ ਲੇਵਾ ਸੰਗਤ ਆ, ਉਹਨਾਂ ਵਾਸਤੇ ਜਿਹੜੀਆਂ ਸੇਵਾਵਾਂ ਵਾ ਉਹ ਕਾਫੀ ਆਰਾਮਦਾਇਕ, ਸੁਵਿਧਾਜਨਕ ਅਤੇ ਅਧਿਆਤਮਿਕ ਤੌਰ ਤੇ ਜਿਹੜੀਆਂ ਵਾ ਉਹ ਸਫਲ ਦੇਖੀਆਂ ਜਾ ਰਹੀਆਂ ਨੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।